ਮਾਨਯੋਗ ਪੁਲਿਸ ਕਮਿਸ਼ਨਰ ਅਮਰਿੰਦਰ ਸਿੰਘ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਐਸਐਚਓ 68 ਸ਼੍ਰੀ ਵਿਨੋਦ ਜੀ ਏਸੀਪੀ ਵੈਸਟ ਸ਼੍ਰੀ ਸ਼ੇਵਦਰਸ਼ਨ ਜੀ ਇਹਨਾਂ ਨੇ ਇੱਕ ਬੰਦਾ ਅਰੈਸਟ ਕੀਤਾ ਹੈ ਉਹਦੇ ਇੱਕ ਐਫਆਈਆਰ ਰਜਿਸਟਰ ਕੀਤੀ ਹੈ ਐਫਆਈਆਰ ਨੰਬਰ 93 ਤੇ ਬੰਦੇ ਦਾ ਨਾਮ ਹੈ ਪ੍ਰਿੰਸ ਤੇ ਇਹਦੇ ਕੋਲੋਂ ਇਹਨਾਂ ਨੇ 500 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਨਾਲ 50000 ਰੁਪਏ ਡਰੱਗ ਮਨੀ ਤੇ ਗੋਲਡ ਆਰਨਮੈਂਟਸ ਤੇ ਇਸ ਬੰਦੇ ਦੀ ਉਮਰ ਤਕਰੀਬਨ 32 ਸਾਲ ਦੇ ਲਾਗੇ ਤਾਗੇ ਤੇ ਤਕਰੀਬਨ 7th ਕਲਾਸ ਤੱਕ ਪੜਿਆ ਹੈ ਤੇ ਲੇਬਰਰ ਦਾ ਕੰਮ ਕਰਦਾ ਹੈ ਤੇ ਇਹਦੀ ਜਿਹੜੀ ਰਿਕਵਰੀ ਹੈ ਸਾਨੂੰ ਅਕਿਊਜ਼ ਦੇ ਘਰੋਂ ਹੀ ਮਿਲੀ ਹੈ ਜਿਹੜਾ ਗੁਰਨਾਨਕ ਵੜਾ ਅੰਮ੍ਰਿਤਸਰ ਜਿਹੜਾ ਇਹ ਕਿਊਜ਼ ਦਾ ਘਰ ਹੈ ਉਥੋਂ ਰਿਕਵਰੀ ਹੋਈ ਹੈ ਤੇ ਜਿਹੜਾ ਪੁਲਿਸ ਪਾਰਟੀ ਨੇ ਆਪਰੇਸ਼ਨ ਪਲਾਨ ਕੀਤਾ ਸੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਸੀਕ੍ਰੀਟ ਆਪਰੇਸ਼ਨ ਪਲਾਨ ਕਰਕੇ ਤੇ ਬੰਦੇ ਨੂੰ ਵੀ ਨਾਕੀਤਾ ਤੇ ਸਰ ਉਹਦੀ ਪੁਜਗਿਟੇਟੀ ਦੇ ਰਿਕਵਰ ਵੀ ਕੀਤਾ ਜੀਕਰ